ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Study IQ in Gagan Mehra official YouTube channel ਤੇ। ਤਾਂ ਦੋਸਤੋ, ਅੱਜ ਦੀ ਕਲਾਸ ਦੇ ਵਿੱਚ ਆਪਾਂ Guru Nanak Dev ji ਦਾ ਪਾਰਟ 2 ਸ਼ੁਰੂ ਕਰਨ ਜਾ ਰਹੇ ਹਾਂ। ਫਸਟ ਪਾਰਟ ਦੇ ਵਿੱਚ ਆਪਾਂ ਨੇ Guru Nanak Dev ji ਦੇ ਰਿਲੇਟਡ ਜਿੰਨੀ ਵੀ ਮੋਸਟ ਇੰਪੋਰਟੈਂਟ ਥਿਊਰੀ ਬਣਦੀ ਸੀ, ਆਪਾਂ ਨੇ ਉਹ ਕਵਰ ਕੀਤੀ ਸੀ। ਦੋਸਤੋ, ਜੇਕਰ ਤੁਸੀਂ ਉਹ ਵੀਡੀਓ ਨਹੀਂ ਦੇਖੀ ਤਾਂ ਮੈਂ ਵੀਡੀਓ ਦੀ ਪਲੇਲਿਸਟ ਦੇ ਵਿੱਚ ਮੈਂ ਉਸ ਦਾ ਲਿੰਕ ਦੇ ਦੇਵਾਂਗਾ ਤੇ ਡਿਸਕ੍ਰਿਪਸ਼ਨ ਦੇ ਵਿੱਚ ਵੀ ਉਸ ਦਾ ਲਿੰਕ ਦੇ ਦੇਵਾਂਗਾ, ਤਾਂ ਤੁਸੀਂ ਉੱਥੇ ਵਿਜ਼ਿਟ ਕਰਕੇ ਉਸ ਵੀਡੀਓ ਨੂੰ ਦੇਖ ਸਕਦੇ ਹੋ। ਤਾਂ ਅੱਜ ਦੇ ਪਾਰਟ 2 ਦੇ ਵਿੱਚ ਆਪਾਂ Guru Nanak Dev ji ਦੇ ਰਿਲੇਟਡ ਜਿੰਨੇ ਵੀ ਮੋਸਟ ਇੰਪੋਰਟੈਂਟ MCQs questions ਬਣਦੇ ਨੇ, ਤਾਂ ਆਪਾਂ ਉਹਨਾਂ ਨੂੰ ਜਲਦੀ ਤੋਂ ਜਲਦੀ ਕਵਰ ਕਰਾਂਗੇ, ਠੀਕ ਹੈ। ਤਾਂ ਮੈਂ ਇਸ ਦੇ ਵਿੱਚ ਤੁਹਾਨੂੰ 5 ਸਕਿੰਟ ਦਾ ਟਾਈਮ ਦੇਵਾਂਗਾ, ਤਾਂ ਤੁਸੀਂ ਇਸ ਦੇ ਜਿਹੜਾ ਆਨਸਰ ਹੈ ਤੁਸੀਂ ਆਪਣੇ ਦਿਮਾਗ ਦੇ ਵਿੱਚ ਨੋਟ ਕਰ ਸਕਦੇ ਹੋ ਜਾਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰ ਸਕਦੇ ਹੋ। ਤਾਂ ਚਲੋ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਅੱਜ ਦੀ ਜਿਹੜੀ ਕਲਾਸ ਹੈ ਆਪਾਂ ਸ਼ੁਰੂ ਕਰਦੇ ਹਾਂ। ਤਾਂ ਅੱਜ ਦੀ ਕਲਾਸ ਦਾ ਕੁਐਸਚਨ ਨੰਬਰ 1, Guru Nanak Dev ji ਦਾ ਜਨਮ ਕਦੋਂ ਤੇ ਕਿੱਥੇ ਹੋਇਆ? ਤਾਂ Guru Nanak Dev ji ਦਾ ਜਨਮ ਸੀ ਉਹ ਕਦੋਂ ਤੇ ਕਿੱਥੇ ਹੋਇਆ ਸੀ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ 1469, ਠੀਕ ਹੈ। 1469 ਨੂੰ ਰਾਏ ਭੋਏ ਦੀ ਤਲਵੰਡੀ ਵਿੱਚ ਹੋਇਆ ਸੀ, ਠੀਕ ਹੈ। ਇਹ ਤੁਸੀਂ ਯਾਦ ਰੱਖਣਾ ਹੈ, Guru Nanak Dev ji ਦਾ ਜਨਮ ਕਦੋਂ ਹੋਇਆ ਸੀ? 1469 ਰਾਏ ਭੋਏ ਦੀ ਤਲਵੰਡੀ ਦੇ ਵਿੱਚ, ਜਿਸ ਨੂੰ ਆਪਾਂ ਨਨਕਾਣਾ ਸਾਹਿਬ ਦੇ ਨਾਮ ਨਾਲ ਵੀ ਜਾਣਦੇ ਹਾਂ, ਠੀਕ ਹੈ। ਤਾਂ ਇਹ ਤੁਸੀਂ ਨੋਟ ਕਰ ਲੈਣਾ ਹੈ। ਇਹ ਕਿੱਥੇ ਅੱਜ ਕੱਲ੍ਹ? ਪਾਕਿਸਤਾਨ ਦੇ ਵਿੱਚ ਸਥਿਤ ਹੈ। ਨੈਕਸਟ ਕੁਐਸਚਨ ਵਿਜ਼ਿਟ ਕਰਦੇ ਹਾਂ ਆਪਾਂ, ਕੁਐਸਚਨ ਨੰਬਰ 2, Guru Nanak Dev ji ਦੇ ਪਿਤਾ ਜੀ ਦਾ ਨਾਮ ਅਤੇ ਕਿੱਤਾ ਕੀ ਸੀ? ਤਾਂ Guru Nanak Dev ji ਦੇ ਪਿਤਾ ਦਾ ਕੀ ਨਾਮ ਸੀ ਤੇ ਉਹਨਾਂ ਦਾ ਕਿੱਤਾ ਕੀ ਸੀ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ ਕਲਿਆਣ ਚੰਦ ਦਾਸ ਬੇਦੀ। ਤਾਂ ਉਹਨਾਂ ਦੇ ਪਿਤਾ ਦਾ ਨਾਮ ਸੀ ਕਲਿਆਣ ਚੰਦ ਦਾਸ ਬੇਦੀ, ਜਿਸ ਨੂੰ ਆਪਾਂ ਮਹਿਤਾ ਕਾਲੂ ਦੇ ਨਾਮ ਨਾਲ ਵੀ ਜਾਣਦੇ ਹਾਂ। ਤੇ ਉਹਨਾਂ ਦਾ ਕਿੱਤਾ ਕੀ ਸੀ? ਤਾਂ ਉਹ ਪਟਵਾਰੀ ਦਾ ਕੰਮ ਕਰਦੇ ਸੀ। ਤਾਂ D is the right answer, ਠੀਕ ਹੈ। ਜੇਕਰ ਗੱਲ ਕੀਤੀ ਜਾਵੇ ਮਾਤਾ ਜੀ ਦੀ, ਤਾਂ ਉਹਨਾਂ ਦੀ ਮਾਤਾ ਦਾ ਕੀ ਨਾਮ ਸੀ? ਤਾਂ ਮਾਤਾ ਦਾ ਨਾਮ ਸੀ ਤ੍ਰਿਪਤਾ ਦੇਵੀ, ਤ੍ਰਿਪਤਾ ਦੇਵੀ, ਠੀਕ ਹੈ। ਪਤਨੀ ਦੀ ਗੱਲ ਕੀਤੀ ਜਾਵੇ ਤਾਂ ਪਤਨੀ ਦਾ ਨਾਮ ਸੀ ਬੀਬੀ ਸੁਲੱਖਣੀ ਜੀ, ਬੀਬੀ ਸੁਲੱਖਣੀ ਜੀ। ਤੇ ਇਹ ਕਿੱਥੋਂ ਦੇ ਰਹਿਣ ਵਾਲੇ ਸੀ? ਤਾਂ ਇਹ ਬਟਾਲਾ ਦੇ ਰਹਿਣ ਵਾਲੇ ਸੀ, ਠੀਕ ਹੈ। ਇਹ ਵੀ ਤੁਸੀਂ ਨੋਟ ਕਰ ਲੈਣਾ ਹੈ। ਤੇ ਇਹਨਾਂ ਦੇ ਪਿਤਾ ਜੀ ਦਾ ਨਾਮ ਕੀ ਸੀ? ਮੂਲ ਚੰਦ, ਠੀਕ ਹੈ। ਮੂਲ ਚੰਦ ਸੀ ਜਿਹੜੇ, ਉਹ ਕੀ ਕੰਮ ਕਰਦੇ ਸੀ? ਤਾਂ ਉਹ ਖਜ਼ਾਨਚੀ ਦਾ ਕੰਮ ਕਰਦੇ ਸੀ, ਠੀਕ ਹੈ। ਇਹ ਕੁਝ ਕੁਐਸਚਨ ਦੇ ਵਿੱਚੋਂ ਕੁਐਸਚਨ ਨਿਕਲ ਕੇ ਆਉਂਦੇ ਨੇ, ਤਾਂ ਤੁਸੀਂ ਇਹ ਸਾਰੇ ਨੋਟ ਕਰ ਲੈਣੇ ਨੇ, ਠੀਕ ਹੈ। ਤੇ ਉਹਨਾਂ ਦੇ ਪੁੱਤਰਾਂ ਦੇ ਨਾਮ, ਤਾਂ ਜੇਕਰ ਗੱਲ ਕੀਤੀ ਜਾਵੇ ਉਹਨਾਂ ਦੇ ਪੁੱਤਰਾਂ ਦੇ ਨਾਮ, ਤਾਂ ਉਹਨਾਂ ਦੇ ਪੁੱਤਰਾਂ ਦੇ ਨਾਮ ਨੇ ਬਾਬਾ ਸ਼੍ਰੀ ਚੰਦ, ਬਾਬਾ ਸ਼੍ਰੀ ਚੰਦ ਤੇ ਬਾਬਾ ਲਖਮੀ ਦਾਸ। ਤਾਂ ਇਹ ਕੁਝ ਕੁਐਸਚਨ ਨੇ, ਇਹ ਤੁਸੀਂ ਸਾਰੇ ਯਾਦ ਰੱਖਣੇ ਨੇ, ਠੀਕ ਹੈ। ਨੈਕਸਟ ਕੁਐਸਚਨ ਵਿਜ਼ਿਟ ਕਰਦੇ ਹਾਂ ਆਪਾਂ, ਕੁਐਸਚਨ ਨੰਬਰ 3। Guru Nanak Dev ji ਦੇ ਪਿਤਾ ਜੀ ਕਿਸ ਦੇ ਅਧੀਨ ਪਟਵਾਰੀ ਦਾ ਕੰਮ ਕਰਦੇ ਸਨ? ਤਾਂ Guru Nanak Dev ji ਦੇ ਪਿਤਾ ਜਿਹੜੇ ਪਟਵਾਰੀ ਦਾ ਕੰਮ ਕਰਦੇ ਸੀ, ਉਹ ਕਿਹਨਾਂ ਦੇ ਅਧੀਨ ਪਟਵਾਰੀ ਦਾ ਕੰਮ ਕਰਦੇ ਸੀ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ? ਤਾਂ ਇਸ ਦਾ ਰਾਈਟ ਆਨਸਰ ਰਹੇਗਾ ਆਪਣੇ ਕੋਲ ਆਪਸ਼ਨ ਨੰਬਰ ਸੀ, ਰਾਏ ਬੁਲਾਰ ਦੇ ਅਧੀਨ ਉਹ ਪਟਵਾਰੀ ਦਾ ਕੰਮ ਕਰਦੇ ਸੀ, ਠੀਕ ਹੈ। C is the right answer, coffee important ਹੈ, ਯਾਦ ਰੱਖਣਾ ਹੈ ਤੁਸੀਂ। ਨੈਕਸਟ ਕੁਐਸਚਨ ਵਿਜ਼ਿਟ ਕਰਦੇ ਹਾਂ, ਕੁਐਸਚਨ ਨੰਬਰ 4। Guru Nanak Dev ji ਨੇ ਬਚਪਨ ਵਿੱਚ ਆਪਣੀ ਮੁੱਢਲੀ ਸਿੱਖਿਆ ਕਿਸ ਤੋਂ ਪ੍ਰਾਪਤ ਕੀਤੀ? ਤਾਂ ਕਾਫੀ ਇੰਪੋਰਟੈਂਟ ਕੁਐਸਚਨ ਰਹਿਣ ਵਾਲਾ ਇਹ। ਤਾਂ ਜੇਕਰ ਮੁੱਢਲੀ ਸਿੱਖਿਆ ਦੀ ਗੱਲ ਕੀਤੀ ਜਾਵੇ ਤਾਂ ਉਹ ਉਹਨਾਂ ਨੇ ਕਿੱਥੋਂ ਪ੍ਰਾਪਤ ਕੀਤੀ ਸੀ? ਤੇ 7 ਸਾਲ ਦੀ ਉਮਰ ਦੇ ਵਿੱਚ ਹੀ ਉਹਨਾਂ ਨੂੰ ਮੁੱਢਲੀ ਸਿੱਖਿਆ ਪ੍ਰਾਪਤ ਹੋ ਗਈ ਸੀ, ਠੀਕ ਹੈ, 7 ਸਾਲ ਦੀ ਉਮਰ ਦੇ ਵਿੱਚ। ਤਾਂ ਇਹਨਾਂ ਨੇ ਜਿਹੜੀ ਮੁੱਢਲੀ ਸਿੱਖਿਆ ਸੀ ਉਹ ਪ੍ਰਾਪਤ ਕੀਤੀ ਸੀ ਪੰਡਿਤ ਗੋਪਾਲ ਦਾਸ ਤੋਂ, ਠੀਕ ਹੈ। B is the right answer. Pandit Gopal Das ਤੋਂ ਉਹਨਾਂ ਨੇ ਕੀ ਕੀਤਾ ਸੀ? ਉਹਨਾਂ ਨੇ ਮੁੱਢਲੀ ਸਿੱਖਿਆ ਦੀ ਪ੍ਰਾਪਤੀ ਹੋਈ ਸੀ ਪੰਡਿਤ ਗੋਪਾਲ ਦਾਸ ਤੋਂ। ਨੈਕਸਟ ਕੁਐਸਚਨ ਦੇਖਦੇ ਹਾਂ। ਤਾਂ Guru Nanak Dev ji ਨੇ ਸੰਸਕ੍ਰਿਤ ਦੀ ਸਿੱਖਿਆ ਕਿਸ ਤੋਂ ਪ੍ਰਾਪਤ ਕੀਤੀ? ਤਾਂ ਹੁਣ ਗੱਲ ਆ ਗਈ ਸੰਸਕ੍ਰਿਤ ਦੀ ਸਿੱਖਿਆ ਦੀ। ਤਾਂ ਸੰਸਕ੍ਰਿਤ ਦੀ ਸਿੱਖਿਆ ਕਿਸ ਤੋਂ ਪ੍ਰਾਪਤ ਕੀਤੀ ਸੀ Guru Nanak Dev ji ਨੇ? ਤਾਂ ਉਹ ਪ੍ਰਾਪਤ ਕੀਤੀ ਸੀ ਪੰਡਿਤ ਬ੍ਰਿਜਨਾਥ ਤੋਂ। A is the right answer. Pandit Brijnath ਤੋਂ ਕੀ ਹੈ ਸੰਸਕ੍ਰਿਤ ਦੀ ਸਿੱਖਿਆ ਪ੍ਰਾਪਤ ਕੀਤੀ ਸੀ। ਨੈਕਸਟ ਦੇਖਦੇ ਹਾਂ ਆਪਾਂ ਕੁਐਸਚਨ ਨੰਬਰ 6। Guru Nanak Dev ji ਨੇ ਫਾਰਸੀ ਦੀ ਸਿੱਖਿਆ ਕਿਸ ਤੋਂ ਪ੍ਰਾਪਤ ਕੀਤੀ? ਤਾਂ ਹੁਣ ਗੱਲ ਆ ਗਈ ਫਾਰਸੀ ਦੀ ਸਿੱਖਿਆ ਦੀ। ਤਾਂ ਫਾਰਸੀ ਦੀ ਸਿੱਖਿਆ ਕਿਸ ਤੋਂ ਪ੍ਰਾਪਤ ਕੀਤੀ ਸੀ Guru Nanak Dev ji ਨੇ? ਤਾਂ ਉਹ ਪ੍ਰਾਪਤ ਕੀਤੀ ਸੀ ਮੌਲਵੀ ਕੁਤਬਦੀਨ ਤੋਂ। D is the right answer. ਮੌਲਵੀ ਕੁਤਬਦੀਨ ਤੋਂ ਕੀ ਹੈ ਫਾਰਸੀ ਦੀ ਸਿੱਖਿਆ ਪ੍ਰਾਪਤ ਕੀਤੀ ਸੀ, ਠੀਕ ਹੈ। ਅਗਰ ਮੁੱਢਲੀ ਸਿੱਖਿਆ ਦੀ ਗੱਲ ਕੀਤੀ ਜਾਵੇ ਤਾਂ ਮੁੱਢਲੀ ਸਿੱਖਿਆ ਕਿਸ ਤੋਂ ਪ੍ਰਾਪਤ ਕੀਤੀ ਸੀ ਉਹਨਾਂ ਨੇ? ਤਾਂ ਪੰਡਿਤ ਗੋਪਾਲ ਦਾਸ ਤੋਂ, ਠੀਕ ਹੈ, ਪੰਡਿਤ ਗੋਪਾਲ ਦਾਸ ਤੋਂ। ਅਗਰ ਸੰਸਕ੍ਰਿਤ ਦੀ ਗੱਲ ਆ ਗਈ ਹੋਵੇ ਤਾਂ ਸੰਸਕ੍ਰਿਤ ਦੀ ਸਿੱਖਿਆ ਕਿੱਥੋਂ ਪ੍ਰਾਪਤ ਕੀਤੀ ਸੀ ਉਹਨਾਂ ਨੇ? ਤਾਂ ਸੰਸਕ੍ਰਿਤ ਦੀ ਪੰਡਿਤ ਬ੍ਰਿਜਨਾਥ ਤੋਂ, ਬ੍ਰਿਜਨਾਥ। ਐਂਡ ਅਗਰ ਗੱਲ ਕੀਤੀ ਹੋਵੇ ਫਾਰਸੀ ਦੀ, ਫਾਰਸੀ ਦੀ ਮੌਲਵੀ ਕੁਤਬਦੀਨ ਤੋਂ, ਠੀਕ ਹੈ। ਇਹ ਕਾਫੀ ਇੰਪੋਰਟੈਂਟ ਹੈ, ਯਾਦ ਰੱਖਣੇ ਨੇ ਕੁਐਸਚਨ। ਨੈਕਸਟ ਕੁਐਸਚਨ ਦੇਖਦੇ ਹਾਂ। Guru Nanak Dev ji ਦਾ ਵਿਆਹ ਕਿਸ ਨਾਲ ਅਤੇ ਕਿਸ ਸ਼ਹਿਰ ਵਿਖੇ ਹੋਇਆ? ਤਾਂ Guru Nanak Dev ji ਦਾ ਵਿਆਹ ਕਿਸ ਨਾਲ ਤੇ ਕਿਸ ਸ਼ਹਿਰ ਵਿੱਚ ਹੋਇਆ ਸੀ? ਤਾਂ ਉਹ ਹੋਇਆ ਸੀ ਬੀਬੀ ਸੁਲੱਖਣੀ ਜੀ ਦੇ ਨਾਲ ਬਟਾਲਾ ਦੇ ਵਿੱਚ, ਠੀਕ ਹੈ। ਬੀਬੀ ਸੁਲੱਖਣੀ ਜੀ ਬਟਾਲਾ ਦੇ ਰਹਿਣ ਵਾਲੇ ਸੀ, ਠੀਕ ਹੈ। ਮੂਲ ਚੰਦ ਉਹਨਾਂ ਦੇ ਪਿਤਾ ਜੀ ਦਾ ਨਾਮ ਸੀ, ਠੀਕ ਹੈ, ਬਟਾਲਾ ਦੇ ਰਹਿਣ ਵਾਲੇ ਸੀ। D is the right answer. Next question ਦੇਖਦੇ ਹਾਂ ਆਪਾਂ, ਕੁਐਸਚਨ ਨੰਬਰ 8। Guru Nanak Dev ji ਦੇ ਸਹੁਰਾ ਸਾਹਿਬ ਜੀ ਦਾ ਨਾਮ ਅਤੇ ਕਿੱਤਾ ਕੀ ਸੀ? ਤਾਂ Guru Nanak Dev ji ਦੇ ਸਹੁਰਾ ਸਾਹਿਬ ਦਾ ਨਾਮ ਅਤੇ ਕਿੱਤਾ ਕੀ ਸੀ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਕੀ ਰਹੇਗਾ?
ਤਾਂ ਇਸ ਦਾ ਰਾਈਟ ਆਨਸਰ ਹੈਗਾ ਆਪਣੇ ਕੋਲ ਮੂਲਚੰਦ ਖਜ਼ਾਨਚੀ। ਉਹਨਾਂ ਦੇ ਪਿਤਾ ਦਾ ਨਾਮ, ਉਹਨਾਂ ਦੇ ਸਹੁਰਾ ਸਾਹਿਬ ਦਾ ਨਾਮ ਸੀ ਮੂਲਚੰਦ ਤੇ ਉਹ ਖਜ਼ਾਨਚੀ ਦਾ ਕੰਮ ਕਰਦੇ ਸੀ, ਠੀਕ ਹੈ। B is the right answer ਆਪਣੇ ਕੋਲ। ਨੈਕਸਟ ਕੁਐਸਚਨ ਵਿਜ਼ਿਟ ਕਰਦੇ ਹਾਂ, ਕੁਐਸਚਨ ਨੰਬਰ 9। Guru Nanak Dev ji ਦੀਆਂ ਚਾਰ ਉਦਾਸੀਆਂ ਦਾ ਸਮਾਂ ਕਾਲ ਕੀ ਸੀ? ਕਾਫੀ ਇੰਪੋਰਟੈਂਟ ਕੁਐਸਚਨ ਹੈ। ਤਾਂ Guru Nanak Dev ji ਦਾ ਚਾਰ ਉਦਾਸੀਆਂ ਦਾ ਸਮਾਂ ਕਾਲ ਕੀ ਸੀ, ਕਦੋਂ ਤੋਂ ਲੈ ਕੇ ਕਦੋਂ ਤੱਕ ਉਹਨਾਂ ਨੇ ਇਹਨਾਂ ਉਦਾਸੀਆਂ ਦਾ ਸਮਾਂ ਕਾਲ ਰਿਹਾ ਹੈ? ਤਾਂ ਉਹ ਰਿਹਾ ਹੈ 1499 ਈਸਵੀ ਤੋਂ ਲੈ ਕੇ 1521 ਈਸਵੀ ਤੱਕ, ਠੀਕ ਹੈ। ਕਈ ਬੁੱਕਸ ਦੇ ਵਿੱਚ ਗੱਲ ਕੀਤੀ ਜਾਵੇ 1497 ਤੋਂ ਵੀ ਇਹ ਸਾਲ ਸ਼ੁਰੂ ਹੁੰਦਾ ਹੈ, ਬਟ ਤੁਸੀਂ 1499 ਤੋਂ ਲੈ ਕੇ 1521 ਤੱਕ ਇਹ ਸਾਲ ਰੱਖਿਓ, ਠੀਕ ਹੈ। ਅਗਰ ਗੱਲ ਕੀਤੀ ਜਾਵੇ, ਐਗਜ਼ਾਮ ਦੇ ਵਿੱਚ ਪੁੱਛਿਆ ਜਾਵੇ ਕਿ ਸਭ ਤੋਂ ਲੰਬੀ ਉਦਾਸੀ ਕਿਹੜੀ ਸੀ Guru Nanak Dev ji ਦੀ, ਤਾਂ ਉਹ ਉਦਾਸੀ ਸੀ ਪਹਿਲੀ ਉਦਾਸੀ, ਠੀਕ ਹੈ। ਤਾਂ ਜੇਕਰ ਕਈ ਕੁਐਸਚਨ ਦੇ ਵਿੱਚ ਕਈ ਕੁਐਸਚਨ ਦੇਖਣ ਨੂੰ ਮਿਲ ਗਿਆ, ਪਹਿਲੀ ਉਦਾਸੀ ਦਾ ਸਮਾਂ ਕਾਲ ਕੀ ਸੀ, ਤਾਂ ਉਹ ਤੁਸੀਂ ਨੋਟ ਡਾਊਨ ਕਰ ਲੈਣਾ, ਠੀਕ ਹੈ। 1499 ਤੋਂ ਲੈ ਕੇ 1508 ਈਸਵੀ ਤੱਕ, ਇਹ ਤੁਸੀਂ ਨੋਟ ਕਰ ਲੈਣੀਆਂ ਨੇ। ਦੂਜੀ ਉਦਾਸੀ ਦਾ ਸਮਾਂ ਕਾਲ ਕੀ ਸੀ ਆਪਣੇ ਕੋਲ? ਉਹ ਸੀ 1510 ਤੋਂ ਲੈ ਕੇ 1515 ਤੱਕ। ਤੀਜੀ ਉਦਾਸੀ ਦਾ ਸਮਾਂ ਕਾਲ ਕੀ ਸੀ ਆਪਣੇ ਕੋਲ? ਤਾਂ ਉਹ ਸੀ 1516 ਤੋਂ ਲੈ ਕੇ 1518 ਤੱਕ। ਤੇ ਚੌਥੀ ਉਦਾਸੀ ਦਾ ਸਮਾਂ ਕਾਲ ਕੀ ਸੀ ਆਪਣੇ ਕੋਲ? ਉਹ ਸੀ 1518 ਤੋਂ ਲੈ ਕੇ 1521-22 ਤੱਕ। ਤਾਂ ਤੁਸੀਂ ਇਹ ਸਾਰੇ ਸੰਨ ਯਾਦ ਰੱਖਣ, ਐਗਜ਼ਾਮ ਦੇ ਵਿੱਚ ਪੁੱਛ ਸਕਦੇ ਨੇ, ਠੀਕ ਹੈ। ਚਾਰ ਉਦਾਸੀਆਂ ਕੀਤੀਆਂ ਸੀ Guru Nanak Dev ji ਨੇ ਤੇ ਸਭ ਤੋਂ ਵੱਡੀ ਉਦਾਸੀ ਸੀ ਪਹਿਲੀ ਉਦਾਸੀ, ਠੀਕ ਹੈ। 1499 ਤੋਂ 1508 ਤੱਕ ਇਹ ਉਦਾਸੀ ਚੱਲੀ ਸੀ। ਨੈਕਸਟ ਕੁਐਸਚਨ ਵਿਜ਼ਿਟ ਕਰਦੇ ਹਾਂ, ਕੁਐਸਚਨ ਨੰਬਰ 10। Guru Nanak Dev ji ਨੇ ਕਿੱਥੋਂ ਅਤੇ ਕਿਸ ਮੁਸਲਿਮ ਨਵਾਬ ਦੇ ਅਧੀਨ ਨੌਕਰੀ ਕੀਤੀ ਸੀ? ਤਾਂ ਕਿਸ ਮੁਸਲਿਮ ਨਵਾਬ ਦੇ ਅਧੀਨ ਨੌਕਰੀ ਕੀਤੀ ਸੀ Guru Nanak Dev ji ਨੇ? ਤਾਂ ਉਹ ਕੀਤੀ ਸੀ ਨਵਾਬ ਦੌਲਤ ਖਾਂ, ਨਵਾਬ ਦੌਲਤ ਖਾਨ ਦੇ ਅਧੀਨ ਸੁਲਤਾਨਪੁਰ ਲੋਧੀ ਦੇ ਵਿੱਚ, ਸੁਲਤਾਨਪੁਰ ਲੋਧੀ ਦੇ ਵਿੱਚ ਨੌਕਰੀ ਕੀਤੀ ਸੀ Guru Nanak Dev ji ਨੇ ਨਵਾਬ ਦੌਲਤ ਖਾਨ ਦੇ ਅਧੀਨ। C is the right answer. Next question ਦੇਖਦੇ ਹਾਂ, Guru Nanak Dev ji ਨੂੰ ਭਾਈ ਮਰਦਾਨਾ ਜੀ ਕਿੱਥੇ ਮਿਲੇ ਸਨ? ਤਾਂ ਭਾਈ ਮਰਦਾਨਾ ਜੀ Guru Nanak Dev ji ਨੂੰ ਕਿੱਥੇ ਮਿਲੇ ਸੀ? ਤਾਂ ਉਹ ਮਿਲੇ ਸੀ ਸੁਲਤਾਨਪੁਰ ਲੋਧੀ ਦੇ ਵਿੱਚ। B is the right answer. Sultanpur Lodhi ਦੇ ਵਿੱਚ Guru Nanak Dev ji ਨੂੰ ਭਾਈ ਮਰਦਾਨਾ ਜੀ ਮਿਲੇ ਸੀ। B is the right answer. Next question visit ਕਰਦੇ ਹਾਂ ਆਪਾਂ, ਕੁਐਸਚਨ ਨੰਬਰ 12। ਹੇਠ ਲਿਖਿਆਂ ਵਿੱਚੋਂ ਕੌਣ Guru Nanak Dev ji ਦੇ ਸੁਪੁੱਤਰ ਸਨ? Guru Nanak Dev ji ਦੇ ਸੁਪੁੱਤਰ ਕੌਣ ਕੌਣ ਨੇ? ਤਾਂ ਇਹ ਤੁਹਾਨੂੰ ਕਵਰ ਕਰਵਾ ਚੁੱਕੇ ਹਾਂ। ਤਾਂ ਇਹ ਨੇ ਸ਼੍ਰੀ ਚੰਦ ਤੇ ਲਖਮੀ ਦਾਸ, ਦੋਨੋਂ A ਅਤੇ B। C is the right answer, ਠੀਕ ਹੈ। Guru Nanak Dev ji ਦੇ ਦੋ ਸੁਪੁੱਤਰ ਹੋਏ ਸੀ, ਬਾਬਾ ਸ਼੍ਰੀ ਚੰਦ ਜੀ ਜੋ ਕਿ ਉਦਾਸੀ ਮਤ ਨਾਲ ਸੰਬੰਧ ਰੱਖਦੇ ਸੀ, ਠੀਕ ਹੈ, ਉਦਾਸੀ ਮਤ ਨਾਲ ਸੰਬੰਧ ਰੱਖਦੇ ਸੀ, ਤੇ ਲਖਮੀ ਦਾਸ, ਠੀਕ ਹੈ। ਇਹ ਦੋ ਪੁੱਤਰ ਹੋਏ ਸੀ Guru Nanak Dev ji ਦੇ। ਨੈਕਸਟ ਕੁਐਸਚਨ ਦੇਖਦੇ ਹਾਂ, ਕੁਐਸਚਨ ਨੰਬਰ 13। ਹੇਠ ਲਿਖਿਆਂ ਵਿੱਚੋਂ ਕਿਹੜੀਆਂ Guru Nanak Dev ji ਦੀਆਂ ਰਚਨਾਵਾਂ ਹਨ? ਤਾਂ ਇਹਨਾਂ ਦੇ ਵਿੱਚੋਂ Guru Nanak Dev ji ਦੀਆਂ ਰਚਨਾਵਾਂ ਕਿਹੜੀਆਂ-ਕਿਹੜੀਆਂ ਨੇ? ਤਾਂ ਮੈਂ ਤੁਹਾਨੂੰ ਥਿਊਰੀ ਦੇ ਵਿੱਚ ਇਹ ਸਾਰੀਆਂ ਰਚਨਾਵਾਂ ਕਨਸੈਪਟ ਵਾਈਜ਼ ਕਲੀਅਰ ਕਰਵਾਈਆਂ ਨੇ। ਤਾਂ ਜੇਕਰ ਤੁਸੀਂ ਉਹ ਥਿਊਰੀ ਨਹੀਂ ਦੇਖੀ ਤਾਂ ਇਹਨਾਂ MCQs ਤੋਂ ਪਹਿਲਾਂ ਤੁਸੀਂ ਉਹ ਥਿਊਰੀ ਜ਼ਰੂਰ ਕਵਰ ਕਰ ਲਿਓ, ਠੀਕ ਹੈ? ਕਿਉਂਕਿ ਹਾਲ ਹੀ ਦੇ ਵਿੱਚ ਜਿਹੜਾ ਅਸਿਸਟੈਂਟ ਇੰਸਪੈਕਟਰ ਦਾ ਐਗਜ਼ਾਮ ਆਉਣਾ ਹੈ, ਉਸ ਦੇ ਵਿੱਚ ਸਿੱਖ ਗੁਰੂ ਬਾਰੇ ਕਾਫੀ ਕੁਐਸਚਨ ਪੁੱਛੇ ਜਾਣਗੇ, ਤਾਂ ਯਾਦ ਰੱਖਣਾ ਤੁਸੀਂ। ਤਾਂ Guru Nanak Dev ਦੀਆਂ ਰਚਨਾਵਾਂ ਕਿਹੜੀਆਂ ਕਿਹੜੀਆਂ ਨੇ ਇਹਨਾਂ ਦੇ ਵਿੱਚ? ਤਾਂ ਇਹਨਾਂ 'ਚ ਦੱਖਣੀ ਓੰਕਾਰ ਹੈ ਜਿਹੜੀ, ਇਹ ਵੀ Guru Nanak Dev ji ਦੀ ਰਚਨਾ ਹੈ। ਸਿੱਧ ਗੋਸ਼ਟ ਹੋ ਗਿਆ, ਠੀਕ ਹੈ, ਆਸਾਂ ਦੀ ਵਾਰ ਹੋ ਗਿਆ। ਤਾਂ ਮਤਲਬ ਕਿ D is the right answer, ਉਪਰੋਕਤ ਸਾਰੀਆਂ। ਤਾਂ ਇਹ ਜਿਨ ਤਿੰਨੋਂ ਨੇ, ਇਹ Guru Nanak Dev ji ਦੀਆਂ ਰਚਨਾਵਾਂ ਨੇ। ਨੈਕਸਟ ਕੁਐਸਚਨ ਦੇਖਦੇ ਹਾਂ, ਕੁਐਸਚਨ ਨੰਬਰ 14। Guru Nanak Dev ji ਦੇ ਕੁੱਲ ਕਿੰਨੇ ਸ਼ਲੋਕ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹਨ? Guru Nanak Dev ji ਦੇ ਟੋਟਲ ਕਿੰਨੇ ਸ਼ਲੋਕ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਨੇ? ਤਾਂ ਉਹ ਨੇ 974। C is the right answer. Guru Nanak Dev ji ਦੇ ਸ਼ਲੋਕ ਕਿੰਨੇ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ? 974, ਠੀਕ ਹੈ, ਯਾਦ ਰੱਖਣਾ ਹੈ ਤੁਸੀਂ। ਨੈਕਸਟ ਦੇਖਦੇ ਹਾਂ, Guru Nanak Dev ji ਦੀ ਬਾਣੀ ਕੁੱਲ ਕਿੰਨੇ ਰਾਗਾਂ ਵਿੱਚ ਦਰਜ ਹੈ? ਤਾਂ ਟੋਟਲ ਕਿੰਨੇ ਰਾਗਾਂ ਦੇ ਵਿੱਚ Guru Nanak Dev ji ਦੀ ਬਾਣੀ ਦਰਜ ਹੈ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ 19 ਰਾਗਾਂ ਦੇ ਵਿੱਚ। D is the right answer. ਤਾਂ ਟੋਟਲ 19 ਰਾਗਾਂ ਦੇ ਵਿੱਚ Guru Nanak Dev ji ਦੀ ਬਾਣੀ ਦਰਜ ਹੈ, ਠੀਕ ਹੈ। ਨੈਕਸਟ ਵਿਜ਼ਿਟ ਕਰਦੇ ਹਾਂ, Guru Nanak Dev ji ਕਦੋਂ ਜੋਤੀ ਜੋਤ ਸਮਾਏ ਸਨ? ਤਾਂ Guru Nanak Dev ji ਦੇ ਜੋਤੀ ਜੋਤ ਸਮਾਉਣ ਦਾ ਸਮਾਂ ਕੀ ਸੀ? ਤਾਂ ਉਹ ਸੀ 22 ਸਤੰਬਰ 1539। C is the right answer. 22 ਸਤੰਬਰ 1539 ਨੂੰ ਕਰਤਾਰਪੁਰ ਦੇ ਵਿੱਚ ਉਹ ਜੋਤੀ ਜੋਤ ਸਮਾ ਗਏ ਸੀ Guru Nanak Dev ji, ਠੀਕ ਹੈ। ਤਾਂ ਇਹ ਸੰਨ ਵੀ ਤੁਸੀਂ ਯਾਦ ਰੱਖ ਲੈਣਾ ਹੈ। ਨੈਕਸਟ ਵਿਜ਼ਿਟ ਕਰਦੇ ਹਾਂ, Guru Nanak Dev ji ਦੇ ਉੱਤਰਾਧਿਕਾਰੀ ਕੌਣ ਬਣੇ ਸਨ? ਤਾਂ Guru Nanak Dev ji ਦੇ ਉੱਤਰਾਧਿਕਾਰੀ ਕੌਣ ਸੀ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ ਭਾਈ ਲਹਿਣਾ ਜੀ। ਭਾਈ ਲਹਿਣਾ ਜੀ ਸੀ ਜਿਨ੍ਹਾਂ ਨੇ Guru Nanak Dev ji ਨੇ ਉਹਨਾਂ ਨੂੰ ਆਪਣਾ ਉੱਤਰਾਧਿਕਾਰੀ ਨਿਯੁਕਤ ਕੀਤਾ ਸੀ ਅਤੇ ਕੀ ਨਾਮ ਦਿੱਤਾ ਸੀ? ਗੁਰੂ ਅੰਗਦ ਦੇਵ ਜੀ, ਠੀਕ ਹੈ। ਇਹ ਸਿੱਖਾਂ ਦੇ ਦੂਜੇ ਗੁਰੂ ਹੋਏ ਸੀ, ਗੁਰੂ ਅੰਗਦ ਦੇਵ ਜੀ। ਨੈਕਸਟ ਕੁਐਸਚਨ ਵਿਜ਼ਿਟ ਕਰਦੇ ਹਾਂ, ਜਨੇਊ ਪਾਉਣ ਦੀ ਰਸਮ ਦਾ ਵਰਣਨ ਗੁਰੂ ਨਾਨਕ ਸਾਹਿਬ ਜੀ ਨੇ ਆਪਣੀ ਕਿਸ ਬਾਣੀ ਵਿੱਚ ਕੀਤਾ ਹੈ? ਜਨੇਊ ਪਾਉਣ ਦੀ ਰਸਮ ਦਾ ਵਰਣਨ Guru Nanak Dev ji ਨੇ ਆਪਣੀ ਕਿਸ ਬਾਣੀ ਦੇ ਵਿੱਚ ਕੀਤਾ ਹੈ? ਤਾਂ ਉਹ ਕੀਤਾ ਹੈ ਆਸਾਂ ਦੀ ਵਾਰ ਦੇ ਵਿੱਚ। C is the right answer. ਆਸਾਂ ਦੀ ਵਾਰ ਦੇ ਵਿੱਚ Guru Nanak Dev ji ਨੇ ਜਨੇਊ ਪਾਉਣ ਦੀ ਰਸਮ ਦਾ ਵਰਣਨ ਕੀਤਾ ਹੈ। ਨੈਕਸਟ ਕੁਐਸਚਨ ਦੇਖਦੇ ਹਾਂ, ਜਪਜੀ ਸਾਹਿਬ ਦੀ ਬਾਣੀ ਗੁਰੂ ਸਾਹਿਬ ਜੀ ਦੁਆਰਾ ਕਿੱਥੇ ਰਚਿਤ ਕੀਤੀ ਗਈ? ਜਪਜੀ ਸਾਹਿਬ ਦੀ ਬਾਣੀ ਤਾਂ ਉਹ ਕਿੱਥੇ ਰਚਿਤ ਕੀਤੀ ਗਈ ਸੀ Guru Nanak Dev ji ਦੁਆਰਾ? ਤਾਂ ਉਹ ਕੀਤੀ ਗਈ ਸੀ ਕਰਤਾਰਪੁਰ ਸਾਹਿਬ ਦੇ ਵਿੱਚ। ਕਰਤਾਰਪੁਰ ਦੇ ਸਾਹਿਬ ਦੇ ਵਿੱਚ ਜਪਜੀ ਸਾਹਿਬ ਦੀ ਬਾਣੀ ਰਚਿਤ ਕੀਤੀ ਗਈ ਸੀ Guru Nanak Dev ji ਵੱਲੋਂ। ਨੈਕਸਟ ਕੁਐਸਚਨ ਦੇਖਦੇ ਹਾਂ, ਕੁਐਸਚਨ ਨੰਬਰ 20। ਜਪਜੀ ਸਾਹਿਬ ਦੀ ਰਚਨਾ ਕੁੱਲ ਕਿੰਨੀਆਂ ਪੌੜੀਆਂ ਵਿੱਚ ਕੀਤੀ ਗਈ? ਤਾਂ ਜਪਜੀ ਸਾਹਿਬ, ਤਾਂ ਇਸ ਦੀ ਰਚਨਾ ਜਿਹੜੀ ਟੋਟਲ ਕਿੰਨੀਆਂ ਪੌੜੀਆਂ ਵਿੱਚ ਕੀਤੀ ਗਈ ਸੀ? ਤਾਂ ਇਸ ਦਾ ਰਾਈਟ ਆਨਸਰ ਆਪਣੇ ਕੋਲ ਰਹੇਗਾ ਆਪਸ਼ਨ ਨੰਬਰ ਡੀ, 38। 38 ਪੌੜੀਆਂ ਦੇ ਵਿੱਚ ਗੁਰੂ ਨਾਨਕ ਜਪਜੀ ਸਾਹਿਬ ਦੀ ਰਚਨਾ ਕੀਤੀ ਗਈ ਸੀ, ਠੀਕ ਹੈ। ਯਾਦ ਰੱਖਣਾ ਤੁਸੀਂ, ਕਾਫੀ ਇੰਪੋਰਟੈਂਟ ਕੁਐਸਚਨ ਹੈ। ਨੈਕਸਟ ਕੁਐਸਚਨ ਦੇਖਦੇ ਹਾਂ, ਸਤਿਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ, ਇਹ ਸ਼ਬਦ ਕਿਸ ਦੀ ਰਚਨਾ ਨੇ?
ਤਾਂ ਇਹ ਜਿਹੜੇ ਸ਼ਬਦ ਨੇ, ਇਹ ਨੇ ਭਾਈ ਗੁਰਦਾਸ ਜੀ। D is the right answer. Bhai Gurdas ji ਦੀ ਰਚਨਾ ਨੇ ਸਤਿਗੁਰੂ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ। ਨੈਕਸਟ ਕੁਐਸਚਨ ਦੇਖਦੇ ਹਾਂ। ਮਲਿਕ ਭਾਗੋ ਅਤੇ ਭਾਈ ਲਾਲੋ ਨਾਲ ਗੁਰੂ ਜੀ ਦੀ ਮੁਲਾਕਾਤ ਕਿੱਥੇ ਹੋਈ ਸੀ? ਤਾਂ Guru Nanak Dev ji ਦੇ ਨਾਲ ਮਲਿਕ ਭਾਗੋ ਅਤੇ ਭਾਈ ਲਾਲੋ ਜੀ ਦੀ ਮੁਲਾਕਾਤ ਕਿਹੜੇ ਸ਼ਹਿਰ ਕਿੱਥੇ ਹੋਈ ਸੀ ਉਹ? ਤਾਂ ਉਹ ਹੋਈ ਸੀ ਸੈਯਦਪੁਰ ਦੇ ਵਿੱਚ। C is the right answer. Sayyidpur ਦੇ ਵਿੱਚ ਮਲਿਕ ਭਾਗੋ ਅਤੇ ਭਾਈ ਲਾਲੋ ਦੀ ਮੁਲਾਕਾਤ Guru Nanak Dev ji ਦੇ ਨਾਲ ਹੋਈ ਸੀ। ਨੈਕਸਟ ਦੇਖਦੇ ਹਾਂ, ਭਾਈ ਲਾਲੋ ਕੌਣ ਸੀ? ਤਾਂ ਭਾਈ ਲਾਲੋ ਇੱਕ ਗਰੀਬ ਤਰਖਾਣ ਸੀ। B is the right answer. ਗਰੀਬ ਤਰਖਾਣ ਸੀ ਭਾਈ ਲਾਲੋ, ਠੀਕ ਹੈ। ਨੈਕਸਟ ਦੇਖਦੇ ਹਾਂ ਆਪਾਂ, Guru Nanak Dev ji ਨੂੰ ਕਿਸ ਸਥਾਨ ਉੱਪਰ ਕੈਦ ਕੀਤਾ ਗਿਆ? ਤਾਂ Guru Nanak Dev ji ਨੂੰ ਕਿਸ ਸਥਾਨ ਉੱਪਰ ਕੈਦ ਕੀਤਾ ਗਿਆ ਸੀ? ਤਾਂ ਉਹ ਕੈਦ ਕੀਤਾ ਗਿਆ ਸੀ ਸੈਯਦਪੁਰ ਦੇ ਵਿੱਚ। A is the right answer. Guru Nanak Dev ji ਨੂੰ ਸੈਯਦਪੁਰ ਸਥਾਨ ਤੇ ਕੈਦ ਕੀਤਾ ਗਿਆ ਸੀ। A is the right answer. Next visit ਕਰਦੇ ਹਾਂ। Guru Nanak Dev ji ਨੇ ਕਿਸ ਬਾਣੀ ਵਿੱਚ ਬਾਬਰ ਦੇ ਹਮਲੇ ਦਾ ਜ਼ਿਕਰ ਕੀਤਾ ਹੈ? ਬਾਬਰ ਦੇ ਹਮਲੇ ਦਾ ਜ਼ਿਕਰ ਕਿਹੜੀ ਬਾਣੀ ਦੇ ਵਿੱਚ ਕੀਤਾ ਗਿਆ Guru Nanak Dev ji ਦੁਆਰਾ? ਤਾਂ ਉਹ ਕੀਤਾ ਗਿਆ ਬਾਬਰ ਬਾਣੀ ਦੇ ਵਿੱਚ। C is the right answer. Babur ਬਾਣੀ ਦੇ ਵਿੱਚ ਬਾਬਰ ਹਮਲੇ ਦਾ ਜ਼ਿਕਰ ਕੀਤਾ ਗਿਆ ਹੈ, ਠੀਕ ਹੈ। C is the right answer. Next question visit ਕਰਦੇ ਹਾਂ। Guru Nanak Dev ji ਦਾ ਸਮਕਾਲੀ ਕੌਣ ਸੀ? ਤਾਂ Guru Nanak Dev ji ਦਾ ਸਮਕਾਲੀ ਕੌਣ ਸੀ? ਤਾਂ ਸਿਕੰਦਰ ਲੋਧੀ, ਇਬਰਾਹਿਮ ਲੋਧੀ, ਬਾਬਰ, ਮਤਲਬ ਕਿ ਸਾਰਾ ਹੀ ਲੋਧੀ ਵੰਸ਼। ਤਾਂ D is the right answer. Sikandar Lodi, Ibrahim Lodi, Babur ਸਾਰੇ ਹੀ ਕੀ ਸੀ? Guru Nanak Dev ji ਦੇ ਸਮਕਾਲੀ ਸੀ, ਠੀਕ ਹੈ। ਤਾਂ ਅੱਜ ਦੀ ਕਲਾਸ ਦਾ ਆਪਾਂ ਲਾਸਟ ਕੁਐਸਚਨ ਦੇਖ ਲੈਂਦੇ ਹਾਂ। ਪੰਜਾ ਸਾਹਿਬ ਕਿਸ ਸਥਾਨ ਦਾ ਨਾਮ ਰੱਖਿਆ ਗਿਆ? ਤਾਂ ਪੰਜਾ ਸਥਾਨ ਸਾਹਿਬ ਉਹ ਕਿਸ ਸਥਾਨ ਦਾ ਨਾਮ ਰੱਖਿਆ ਗਿਆ ਸੀ? ਤਾਂ ਉਹ ਰੱਖਿਆ ਗਿਆ ਸੀ ਹਸਨ ਅਬਦਾਲ ਦਾ। C is the right answer. Hasan Abdal ਹੈ ਜਿਹੜਾ ਉਹ ਪੰਜਾ ਸਾਹਿਬ ਦਾ ਨਾਮ ਬਦਲ ਕੇ ਰੱਖ ਦਿੱਤਾ ਗਿਆ ਹੈ, ਠੀਕ ਹੈ। ਤਾਂ ਦੋਸਤੋ, ਇਹ ਸੀ Guru Nanak Dev ji ਦੇ ਰਿਲੇਟਡ ਮੋਸਟ ਇੰਪੋਰਟੈਂਟ MCQs question, ਠੀਕ ਹੈ। ਆਪਣੇ 2 ਕਲਾਸਿਸ ਕਵਰ ਹੋ ਚੁੱਕੀਆਂ ਨੇ, ਜਿਸ ਦੇ ਫਸਟ ਕਲਾਸ ਦੇ ਵਿੱਚ ਆਪਾਂ ਨੇ Guru Nanak Dev ji ਦੇ ਰਿਲੇਟਡ ਪੂਰੀ ਜੀਵਨੀ ਨੂੰ ਵਿਸਥਾਰ ਸਹਿਤ ਪੜ੍ਹਿਆ ਸੀ, ਠੀਕ ਹੈ। ਤੇ ਅੱਜ ਦੀ ਕਲਾਸ ਦੇ ਵਿੱਚ ਆਪਾਂ ਨੇ ਉਸੇ ਦੇ ਰਿਲੇਟਡ ਜਿੰਨੇ ਵੀ ਮੋਸਟ ਇੰਪੋਰਟੈਂਟ MCQs questions ਬਣਦੇ ਸੀ, ਆਪਾਂ ਉਹ ਕਵਰ ਕੀਤੇ ਨੇ। ਤਾਂ ਦੋਸਤੋ, ਅੱਜ ਦੀ ਕਲਾਸ ਦੇ ਆਪਾਂ ਇੰਨਾ ਹੀ ਰੱਖਦੇ ਹਾਂ। ਅਗਲੀ ਕਲਾਸ ਦੇ ਵਿੱਚ ਆਪਾਂ ਗੁਰੂ ਅੰਗਦ ਦੇਵ ਜੀ ਦੇ ਰਿਲੇਟਡ ਜਿੰਨੀ ਵੀ ਥਿਊਰੀ ਬਣਦੀ ਹੈ, ਆਪਾਂ ਉਹਨਾਂ ਨੂੰ ਕਵਰ ਕਰਾਂਗੇ ਤੇ ਨਾਲ ਦੀ ਨਾਲ ਹੀ ਆਪਾਂ ਉਸਦੇ MCQs questions ਵੀ ਕਰਦੇ ਜਾਵਾਂਗੇ। ਤਾਂ ਦੋਸਤੋ, ਹੋਪ ਸੋ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਹੋਵੇਗੀ। ਦੋਸਤੋ, ਜੇਕਰ ਤੁਹਾਨੂੰ ਇਹ ਕਲਾਸ ਵਧੀਆ ਲੱਗੀ ਹੈ ਤਾਂ ਇਸ ਵੀਡੀਓ ਨੂੰ ਜਲਦੀ ਜਲਦੀ ਲਾਈਕ ਜ਼ਰੂਰ ਕਰ ਦਿਓ ਅਤੇ ਜੋ ਸਟੂਡੈਂਟ ਇਸ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਨੇ, ਉਹ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਆਪਾਂ ਜਲਦੀ ਅਗਲੀ ਵੀਡੀਓ ਦੇ ਵਿੱਚ। Thank you so much.